ਹੋਰ ਕੀ, ਤਾਂ ਬੁਖਾਰ ਚੜ੍ਹ ਗਿਆ, ਹਨੇਰਾ ਖਾਸਾ ਹੋ ਗਿਆ ਕੰਮ ਤੋਂ। ਹੋਰ ਕੀ ਨਹੀਂ ਤਾਂ ਬੱਦਲਵਾਈ ਬਹੁਤ ਜ਼ਿਆਦਾ ਸੀ, ਇੰਨਾ ਸਗੋਂ ਧੁੱਪ ਨਿਕਲੀ ਪਈ ਸੀ। ਚੱਲ ਵੀ ਸਿੰਦੇ ਆਰਾਮ ਕਰੀਏ ਯਾਰ, ਬੁਖਾਰ ਬਹੁਤ ਹੋ ਗਿਆ। ਦਵਾਈ ਲੈ ਕੇ ਆਏ ਸੀ, ਮੈਡੀਕਲ ਬੰਦ ਨੇ ਅੱਜ, ਹਨੇਰੇ ਵਿੱਚ ਪਹਿਲਾਂ ਹੀ ਮੈਡੀਕਲ ਬੰਦ ਕਰਤੇ, ਪਤਾ ਨਹੀਂ ਕਾਹਤੋਂ। ਹੋਰ।
ਆ ਗਿਆ?
ਹਾਂ ਭੈਣੇ, ਆ ਗਿਆ ਮੈਂ।
ਅੱਛਾ, ਅੱਜ ਪਿੰਡ ਨਹੀਂ ਗਿਆ?
ਨਾ, ਅੱਜ ਪਿੰਡ ਨਹੀਂ ਗਿਆ ਹੈਗਾ। ਮੈਂ ਚੱਲ ਭੈਣ ਕੋਲ ਰਹਿ ਪਿਆ, ਅੱਜ ਬੁਖਾਰ ਜਿਹਾ ਹੋਇਆ ਸਰੀਰ ਨੂੰ। ਤੇ
ਮੈਂ ਤਾਂ ਸੋਚਿਆ ਤੇਰੇ ਤੋਂ ਸੁੱਖ ਲੈ ਲੂੰ, ਮੈਂ ਆਟਾ ਗੁੰਨ ਕੇ ਹਟੀ ਆਂ। ਮੈਂ ਨਾ ਸਬਜ਼ੀ ਲਾ ਕੇ ਹਟੀ ਸੀ, ਮੈਂ ਤਾਂ ਥੱਕ ਗਈ। ਤੇ ਮੈਂ ਸੋਚਿਆ ਤੂੰ ਰੋਟੀ ਬਣਾ ਦੇਂਗਾ, ਤੂੰ ਤਾਂ ਕਹਿੰਦਾ ਮੈਂ ਹੀ ਬਿਮਾਰ।
ਇੱਕ ਤਾਂ ਮੌਸਮ ਬਹੁਤ ਬਦਲਦਾ, ਠੀਕ ਆ ਨਾ?
ਮੌਸਮ ਦਾ ਤਾਂ ਇਹੀ ਹਾਲ ਆ,
ਕਦੇ ਗਰਮ ਸਰਦ ਹੋ ਜਾਂਦੇ ਆ। ਮੈਂ ਦਵਾਈ ਦੇ ਦੇ ਭੈਣੇ, ਮੈਂ ਬੁਖਾਰ ਜਿਹਾ ਹੋਇਆ ਥੋੜਾ ਜਿਹਾ।
ਸਿਰ ਸੁਰ ਦੁਖਦਾ ਕਿ ਬੁਖਾਰ?
ਸਿਰ ਨਹੀਂ ਦੁਖਦਾ, ਇਕੱਲਾ ਬੁਖਾਰ, ਹੱਡ ਪੈਰ ਵੀ ਦੁਖਦੇ।
ਚਲੋ ਪਈ ਹੈ ਇੱਕ ਗੋਲੀ, ਉਹ ਬੁਖਾਰ ਵਾਲੀ ਤੈਨੂੰ ਦੇ ਦਿੰਦੀ ਆ। ਦਵਾਈ ਲੈ ਲਾ, ਹੋ ਜਾਏਗਾ ਠੀਕ। ਕੋਈ ਨਾ, ਮਾੜਾ ਮੋਟਾ ਤਾਂ ਹੱਡ ਪੈਰ ਝੱਲਣੇ ਹੀ ਪੈਂਦੇ ਨੇ। ਮੈਂ ਵੀ ਸਵੇਰ ਦੀ ਠੀਕ ਨਹੀਂ। ਹਾਂ, ਮਾੜੇ ਮੋਟੇ ਪਕਾ ਦੀਂ ਰੋਟੀਆਂ।
ਚੱਲ ਜਾ ਜੀ ਪੁੱਤ, ਮੈਂ ਸਮਾਨ ਜਿਹਾ ਇਕੱਠਾ ਕਰ ਦੇ, ਕੋਈ ਗਿਰ ਗੁਰ ਜਾਂਦਾ ਪੁੱਤ।
ਤੈਨੂੰ ਪਾਣੀ ਦੇ ਕੇ ਆਉਂਦੀ। ਆ ਲੈ ਪਾਣੀ। ਆ ਇਹਦੇ ਪੱਤਾ, ਗੋਲੀ ਕੱਢ ਲੈ, ਇੱਕੇ ਗੋਲੀ ਨਹੀਂ। ਠੀਕ ਹੋ ਜਾਏਗਾ। ਭੁੱਖ ਲੱਗੀ ਹੋਣੀ ਜਲਦੀ ਤੈਨੂੰ। ਉਹ ਜਲਦੀ ਰੋਟੀ ਖਾਂਦੀ ਆ। ਗੋਲੀ ਖਾ ਕੇ ਫਟਾਫਟ ਆ ਜਾ, ਆ ਜਾ, ਰੋਟੀ ਬਣਾ ਦੇ ਹੁਣ।
ਚੱਲ ਬਣਾ ਦਿੰਦੇ ਆ ਭੈਣੇ। ਅੱਜ ਕੱਲ ਸਾਊ ਸਹੀ ਕਹਿੰਦਾ, ਚੁਸਤ ਜਿਹਾ ਜ਼ਮਾਨਾ। ਚਲੋ।
ਪਤਾ ਨਹੀਂ ਕੀ ਬੁੜਬੁੜ ਕਰਦਾ।
ਮੈਂ ਤੈਨੂੰ ਨਹੀਂ ਕੁਛ ਕਹਿੰਦਾ ਹੈਗਾ ਭੈਣੇ, ਮੈਂ ਤਾਂ ਆਪ ਗੱਲਾਂ ਕਰਦਾ।
ਮਾਂ ਕਿਤੇ ਮੈਨੂੰ ਬੁੜਬੁੜ ਕਰਦਾ।
ਨਾ, ਬੁੜਬੁੜ ਤਾਂ ਤਵਾ।
ਪਿਆ ਤਵਾ। ਉਹਦੇ ਨਾਲ ਮਾਂਜ ਲਈ।
ਠੀਕ ਆ ਭੈਣੇ।
ਬਾਕੀ ਸਮਾਨ ਦੇਖ ਲਈ, ਉੱਧਰ ਪਿਆ। ਆਹ ਪੋਣਾ ਪਿਆ ਹੈ। ਰੋਟੀਆਂ ਇਹਦੇ ਉੱਤੇ ਨਾ ਕਰੀਂ, ਸੇਕੀਂ, ਤਵੇ ਤੇ ਹੀ ਸੇਕੀਂ। ਥੋੜਾ ਟਾਈਮ ਚਾਹੇ ਵੱਧ ਲੱਗ ਜੇ। ਹੁਣ ਮੈਂ ਬੈਠਦੀ ਹਾਂ, ਪਕਾ ਲਾਂ ਜਿਹੜੀਆਂ ਪੱਕਦੀਆਂ।
ਟਿਕਣ ਨਹੀਂ ਦਿੰਦੇ, ਢਿੱਲਾ ਹੋਇਆ ਵਾ ਸਰੀਰ ਬਹੁਤ, ਉਹ ਕਰਦੇ ਨੇ। ਬਾਹਲੀ ਤੇਜ਼ ਆ ਭੈਣ। ਚੱਲ, ਆਟਾ ਬਣਾ ਲਿਆ, ਗੁੰਨ ਲਿਆ।
ਮੇਰਾ ਮਾਮਾ ਰੋਟੀ ਬਣਾਉਂਦਾ ਜਲਦੀ।
ਪੁੱਤ, ਕਿੰਨੀਆਂ ਰੋਟੀਆਂ ਖਾਏਗਾ?
ਦੱਸ ਦੇ ਮਾਮੇ ਨੂੰ।
ਇੱਕ।
ਗੈਸ ਵੀ ਘੱਟ ਆ, ਹੁਣ ਠੀਕ ਆ ਗੈਸ। ਚੱਲ ਸਿੰਦਿਆ, ਕਰੀ ਚੱਲ, ਇੰਨੀ ਕੁ ਤਾਂ ਭੈਣਾਂ ਦੀ ਹੈਲਪ ਕਰਾਉਣੀ ਪੈਂਦੀ ਹੈ ਭਰਾਵਾਂ ਨੂੰ। ਉਹ ਕਹਿੰਦੀ ਵਿਚਾਰੀ ਮੈਂ ਵੀ ਢਿੱਲੀ ਹਾਂ, ਉੱਧਰੋਂ ਮੈਂ ਵੀ ਕਿਹਾ, ਮੈਂ ਭੈਣੇ ਮੈਂ ਵੀ ਢਿੱਲਾ। ਚੱਲ ਦਵਾਈ ਲੈ ਲਈ, ਹੁਣ ਆਪਾਂ ਠੀਕ ਹੋ ਜਾਵਾਂਗੇ ਹੌਲੀ ਹੌਲੀ। ਚਲੋ ਰੋਟੀ ਤਾਂ ਬਣ ਗਈ, ਹੁਣ ਆਪਾਂ ਕਰੀਏ ਆਰਾਮ। ਹਾਂ, ਬਹਿ ਜਾਈਏ 2 ਮਿੰਟ, ਸਿਰ ਬਹੁਤ ਦੁਖਦਾ।
ਆਰਾਮ ਨੂੰ ਬਾਅਦ ਚੋਂ ਕਰ ਲਈ, ਆ ਮਾੜਾ ਮੋਟਾ ਖਿਲਾਰਾ ਚੱਕ ਲਾ, ਮੰਜੇ ਵੀ ਡਾਹੁਣੇ ਨੇ।
ਇਹ ਪੈਰ ਨਾ ਟਿਕਣ ਦਵੇ ਜੇ ਮੈਂ ਬਿਮਾਰ
ਤੇ ਗੱਲ ਨੂੰ ਕੁਛ ਨਹੀਂ ਆਇਆ ਤੈਨੂੰ, ਕੋਈ ਨਾ, ਕਿਧਰੇ ਖੜਾ ਹੋ, ਮੰਜੇ ਬਿਸਤਰੇ ਬਿਠਾ ਲਾ।
ਚੱਲ ਜੀ ਪੁੱਤ, ਉਰੇ ਆ, ਆਹ ਸਮਾਨ ਇੱਧਰ ਚੱਕ, ਆ ਉੱਧਰ ਰੱਖ ਦੇ। ਹਾਂ, ਕੋਈ ਨਹੀਂ।
ਇਹਨੂੰ ਆਹ ਵਾਲੇ ਬਕਸੇ ਚ ਪਾਉਣਾ।
ਠੀਕ ਆ।
ਮੈਂ ਉਹ ਵਾਲੇ ਕੰਮ ਕਰਦੀ ਆ ਤੇ ਚੱਕ ਲੈਣੀ ਆ ਸਾਰਾ ਸਮਾਨ।
ਹੋਰ ਕੀ, ਅੱਜ ਕੱਲ੍ਹ ਸਾਊ ਵਾਲਾ ਵਕਤ ਨਹੀਂ ਹੈਗਾ, ਤੇਜ਼ ਰਹਿਣਾ ਪੈਂਦਾ ਥੋੜਾ ਜਿਹਾ, ਤਾਂ ਟਾਈਮ ਲੰਘੂ। ਲੈ ਹੁਣ ਬਹਿ ਜਾਈਏ 2 ਮਿੰਟ। ਅੱਜ ਕੱਲ੍ਹ ਬਹੁਤ ਪਾਣੀ ਆ ਗਏ ਖੇਤਾਂ 'ਚ ਹਨਾ, ਹੜ੍ਹ ਆ ਗਏ। ਬਹੁਤ ਵਿਚਾਰੇ ਕਿਸਾਨ ਵੀਰ ਹਨਾ ਹੈਲਪ ਕਰਦੇ ਨੇ ਇੱਕ ਦੂਏ ਦੀ, ਤੇ ਮੀਂਹ ਬਹੁਤ ਪੈਂਦੇ ਨੇ। ਪੁੱਤ, ਅਰਦਾਸ ਕਰ ਗੁਰੂ ਅੱਗੇ।
ਵਾਹਿਗੁਰੂ ਜੀ, ਮੀਂਹ ਹਟਾ ਦੋ, ਸਾਨੂੰ ਨੀ ਮੀਂਹ ਚਾਹੀਦਾ।
ਹਾਂ, ਵੀ ਮੀਂਹ ਨਹੀਂ ਚਾਹੀਦਾ, ਵੀ ਮਹਾਰਾਜ ਕਿ ਧੁੱਪ ਰੱਖੋ।
ਧੁੱਪ ਰੱਖੋ।
ਹਾਂ, ਵੀ ਮਤਲਬ ਸਾਰੇ ਕਿਸਾਨ ਵੀਰਾਂ ਦੇ ਹੱਥ ਰੱਖਿਓ। ਹਾਂ, ਧੰਨਵਾਦ ਪੁੱਤ।